ਆ ਜਾਓ, ਆ ਖੜਾ ਕਰ ਦਿਓ ਹੱਥ, ਆਹ ਹੱਥ ਖੜਾ ਕਰਕੇ ਲੰਘ ਜਾ ਕਰੋ। ਮਾੜਾ ਬਹਿ ਜਾਓ ਘੰਟਾ ਇੱਥੇ ਆ ਕੇ। ਆਹ ਇਲਾਕੇ ਦੇ ਲੋਕੋ, ਤੁਸੀਂ ਕਿੱਥੇ ਸੁੱਤੇ ਪਏ ਹੋ? ਸੜਕਾਂ ਦੇ ਉੱਪਰ ਟੋਲ। ਓਏ ਓਏ ਉਹ ਮੁੱਖ ਮੰਤਰੀ ਸਾਹਿਬ, ਕਿੱਥੇ ਸੁੱਤਾ ਪਿਆ ਤੂੰ? ਆ ਟੁੱਟੀਆਂ ਸੜਕਾਂ ਉੱਪਰ ਟੋਲ ਲੱਗੀਆਂ। ਜਿਹੜੇ ਜਥੇਬੰਦੀ ਨੂੰ ਤੁਸੀਂ ਮਾੜਾ ਕਹਿੰਦੇ ਹੋ ਨਾ, ਅੱਜ ਆਹ ਜਥੇਬੰਦੀਆਂ ਨੇ ਮੋਰਚਾ ਸਾਂਭਿਆ। ਆਹ ਸਾਰੇ ਪੜ੍ਹੇ ਲਿਖੇ ਲੋਕ ਗੱਡੀਆਂ ਤੜਵਾ ਤੜਵਾ ਕੇ ਇੱਥੇ ਤਾਂ ਵੀ ਟੋਲ ਦਿੰਦੇ ਨੇ। ਇਹਨਾਂ ਦੀ ਕਿਸੇ ਦੀ ਜੁਰਤ ਨਹੀਂ ਹੋਈ ਕਿ ਇੱਥੇ ਖੜ ਕੇ ਬੋਲ ਪੈਣ ਜਾਂ ਕੋਈ ਧਰਨਾ ਲਾ ਲੈਣ। ਜੁਰਤ ਨਹੀਂ ਕਿਸੇ ਦੀ ਹੋਈ। ਆਹ ਸਾਡੇ ਜਥੇਬੰਦੀਆਂ ਦੀ ਤਾਕਤ, ਆਹ ਸਾਡੀਆਂ ਕਿਸਾਨ ਜਥੇਬੰਦੀਆਂ ਦੀ ਤਾਕਤ, ਜਿਹੜੇ ਤੀਜੇ ਦਿਨ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਨੇ ਟੁੱਟਿਆ ਰੋਡ ਤੇ ਗੁੰਡਾ ਪਰਚੀ ਜਿਹੜੀ ਕਿ ਇੰਨਾ ਟੋਲ ਇਸ ਤੋਂ ਉਗਰਾਹਿਆ ਜਾ ਰਿਹਾ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਹੋਈ। ਮੈਂ ਪਹਿਲਾਂ ਵੀ ਇਸ ਤੇ ਬੋਲਿਆ ਕਿ ਜਿਹੜਾ ਇਹ ਉਧਰੋਂ ਜਿਹੜਾ ਟੋਲ ਆਉਂਦਾ ਭਰਾਵੋ, ਨਕੋਦਰ ਤੋਂ ਆਉਂਦਾ, ਤੁਹਾਨੂੰ ਮੈਂ ਸਾਰਾ ਟੋਲ ਦਿਖਾ- ਸਾਰੀ ਸੜਕ ਦਿਖਾ ਦੂੰਗਾ। ਸਿੰਗਲ ਸੜਕ ਹੈ, ਸਿੰਗਲ ਸੜਕ ਦੇ ਉੱਪਰ ਟੋਲ, ਉਧਰ ਟੁੱਟੀ ਹੋਈ ਸੜਕ ਦੇ ਉੱਪਰ ਟੋਲ। ਓਏ ਪੰਜਾਬ ਦੇ ਲੋਕੋ, ਇਲਾਕੇ ਦੇ ਲੋਕੋ, ਤੁਸੀਂ ਕਿੱਥੇ ਸੁੱਤੇ ਪਏ ਹੋ? ਤੁਸੀਂ ਆਹ ਜਥੇਬੰਦੀਆਂ ਕਿਉਂ ਨਹੀਂ ਸਾਥ ਦੇ ਰਹੇ? ਮੇਰੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਸਾਡੀ ਜਥੇਬੰਦੀ ਦਾ ਸਾਥ ਦਿਓ। ਇਹ ਟੋਲ ਪੱਟਿਆ ਜਾਣਾ ਚਾਹੀਦਾ, ਇਹ ਟੋਲ ਕਿਸੇ ਕੀਮਤ ਤੇ ਲੱਗਿਆ ਨਹੀਂ ਜਾਣਾ ਚਾਹੀਦਾ। ਇਹ ਸਾਡੀ ਜਥੇਬੰਦੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੇ ਵੀ ਲੋਕ ਇੱਥੋਂ ਲੰਘਦੇ ਹੋ, ਯਾਰ ਕਿਹਦੀ ਸ਼ਰਮ ਲੈ ਜੇ, ਘੰਟਾ ਕੋਈ ਬਹਿ ਕੇ ਤਾਂ ਘੰਟਾ ਕੋਈ ਬਹਿ ਜੇ ਇੱਥੇ ਬੈਠੋ ਸਹੀ, ਇੱਥੇ ਕੋਈ ਦਸ ਰੁਪਏ ਪੰਜ ਰੁਪਏ ਕੱਢ ਕੇ ਖੜ ਜੂ। ਇਹ ਤਾਂ ਸਾਡੀਆਂ ਜਥੇਬੰਦੀਆਂ ਦਾ ਅਸੂਲ ਹੀ ਨਹੀਂ ਹੈਗਾ। ਇਹ ਐਡੀਆਂ ਜਥੇਬੰਦੀਆਂ ਕਿਸੇ ਕਰੋੜਾਂ ਤੇ ਵਿਕਣ ਵਾਲੀਆਂ ਨਹੀਂ ਹੈਗੀਆਂ। ਜੇ ਕੋਈ ਪਾਣੀ ਧਾਣੀ ਦੇ ਜਾਂਦਾ, ਬਾਪੂ ਜੀ ਕਹਿੰਦਾ ਲੈ ਲੈਂਦੇ ਹਾਂ, ਕੋਈ ਨਹੀਂ, ਸਾਨੂੰ ਕੋਈ ਨਹੀਂ ਹੈਗਾ। ਸਾਨੂੰ ਤਾਂ ਇਹ ਆ ਵੀ ਲੋਕ ਆਵਾਜ਼ ਬਣ ਕੇ ਜਲਦੀ ਤੋਂ ਜਲਦੀ ਇਹ ਟੋਲ ਪਲਾਜ਼ਾ ਪੱਟਿਆ ਜਾਵੇ ਤੇ ਸੜਕ ਨੂੰ ਸਰਕਾਰ ਸਮਾਰੇ। ਇੰਨੀ ਟੁੱਟੀ ਹੋਈ ਸੜਕ ਦੇ ਉੱਪਰ ਤੁਸੀਂ ਜਾ ਕੇ ਦੇਖ ਲਓ ਵੀ ਅੱਗੋਂ ਆਪਣਾ ਦਰਿਆ ਆ ਗਿਆ, ਦਰਿਆ ਤੋਂ ਬਾਅਦ ਕਿਵੇਂ ਪੱਚ ਲੱਗੇ ਨੇਗੇ, ਕਿਵੇਂ ਗੱਡੀਆਂ ਟੁੱਟੀਆਂ ਹੋਈਆਂ ਨੇਗੀਆਂ। ਬਾਪੂ ਜੀ, ਕਿੰਨੀ ਪਰਚੀ ਸੀਗੀ ਜੀ ਇਹ?
ਦੀ ਪਰਚੀ ਮੇਰੇ ਖਿਆਲ ਜੀ ਇੱਕ ਸੌ ਤੀਹ ਰੁਪਏ ਹੋਣੀ ਸ਼ਾਇਦ, ਪਰ ਇੱਕ ਸੌ ਪੰਜ ਰੁਪਏ। ਜਿਹੜੀ ਨਕੋਦਰ ਦੇ ਇੱਥੋਂ ਤੁਸੀਂ ਸੜਕ ਦੇਖ ਰਹੇ ਜੀ ਠੀਕ ਆ, ਪਰ ਨਕੋਦਰ 'ਚ ਇੰਨੀ ਕੁ ਖਸਤਾ ਹਾਲ ਹੈ ਨਾ ਜੀ, ਉੱਥੇ ਗੱਡੀਆਂ ਟੁੱਟਦੀਆਂ, ਇੱਕ ਦੋ ਮੌਤਾਂ ਵੀ ਹੋ ਗਈਆਂ, ਜਾਨੀ ਤੇ ਮਾਲੀ ਨੁਕਸਾਨ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਜੀ।
ਬਾ ਮੈਂ ਸਾਰੀ ਦੇਖਦਾ ਜੀ ਇਹ ਸੜਕ। ਹਾਂਜੀ ਹਾਂਜੀ।
ਇਹ ਗੁੰਡਾ ਪਰਚੀ ਵਸੂਲ ਰਹੇ ਆ। ਇਹਨਾਂ ਨੂੰ ਆਪਣਾ ਅਧਿਕਾਰ ਪਤਾ ਵੀ ਅਸੀਂ ਪਰਚੀ ਲੈਣੀ, ਇਹਨਾਂ ਨੂੰ ਕਰਤੱਵ ਨਹੀਂ ਆਪਣਾ ਪਤਾ ਵੀ ਅਸੀਂ ਇਹਨੂੰ ਸੜਕ ਨੂੰ ਵੀ ਬਣਾਉਣਾ ਵਾ। ਅਸੀਂ ਇਹਨਾਂ ਨਾਲ ਪਿਛਲੇ ਚਾਰ ਮਹੀਨੇ ਤੋਂ ਮੀਟਿੰਗਾਂ ਕਰ ਰਹੇ ਹਾਂ। ਇਹਨਾਂ ਸਾਨੂੰ ਟਾਲ ਟਾਲ ਮਟੋਲ ਦੀ ਨੀਤੀ ਅਪਣਾਈ ਆ। ਇਹਨਾਂ ਦਾ ਸਤਾਈ ਜਿਹੜਾ ਟੋਲ ਖਤਮ ਹੋ ਜਾਣਾ ਵਾ, ਇਹ ਸਿਰਫ ਟਾਈਮ ਲਗਾਉਣਾ ਚਾਹੁੰਦੇ ਆ ਤੇ ਗੁੰਡਾ ਟੈਕਸ ਇਕੱਠਾ ਕਰ ਰਹੇ ਆ।
ਤੇ ਛੱਬੀ ਤਰੀਕ ਨੂੰ ਪ੍ਰੋਗਰਾਮ ਰੱਖਿਆ ਜੀ।
ਛੱਬੀ ਨੂੰ ਰੱਖਿਆ।
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਛੱਬੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਟੋਲ ਤੇ ਪਹੁੰਚੀਏ ਤੇ ਇਹ ਟੋਲ ਨੂੰ ਪੱਟ ਕੇ ਜਿਹੜਾ ਕਿ ਸਾਈਡ ਤੇ ਕਰੀਏ। ਉਹ ਭੈਣੇ ਟੋਲ ਪੱਟ ਕੇ ਸਾਈਡ ਤੇ ਕਰੇ, ਕਿੰਨੇ ਥਾਵਾਂ ਤੇ ਟੋਲ ਬੰਦ ਕਰਾਏ ਨੇਗੇ। ਸਟ੍ਰੀਮ ਮੀਡੀਆ ਦੀ ਗੱਲ ਕਰਦਾ ਮੈਂ, ਆ ਇਹਨੂੰ ਆ ਕੇ ਮੀਡੀਆ ਕਵਰ ਕਰੇ, ਮੈਂ ਸਾਰੀ ਸੜਕ ਦਿਖਾ ਦੂੰਗਾ ਵੀ ਕਿੱਡੀ ਵੱਡੀ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਹੈ। ਟੁੱਟੀ ਸੜਕ ਦੇ ਉੱਪਰ ਨਕੋਦਰ ਤੋਂ ਜਿਹੜਾ ਜਗਰਾਉਂ ਨੂੰ ਰੋਡ ਜਾਂਦਾ, ਟੁੱਟਿਆ ਹੋਇਆ ਰੋਡ ਹੈ। ਇਸ ਰੋਡ ਉੱਪਰ ਗੁੰਡਾ ਪਰਚੀ ਜਿਹੜੀ ਲੱਗੀ ਜਾਂਦੀ ਹੈ, ਸਾਰੇ ਦੇ ਉੱਪਰ ਨਾ ਕੋਈ ਅੱਜ ਤੱਕ ਬੋਲਿਆ, ਨਾ ਕਿਸੇ ਨੂੰ ਲੋੜ ਆ, ਨਾ ਕੋਈ ਇੱਥੇ ਆ ਕੇ ਲੀਡਰ। ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ ਕੀ ਫਰਜ਼ ਹੈ? ਆ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਨਾ, ਇਹਨਾਂ ਕਰਕੇ ਜਿਹੜਾ ਅੱਜ ਪੰਜਾਬ ਬਚਿਆ ਹੋਇਆ। ਇਹ ਮੁੱਦਿਆਂ ਦੀ ਗੱਲ ਕਰਦੇ ਨੇ, ਇਹ ਨੀਤੀਆਂ ਦੀ ਗੱਲ ਕਰਦੇ ਨੇ। ਇਸ ਤੋਂ ਵੱਡਾ ਮੁੱਦਾ ਕੀ ਹੋਊਗਾ ਕਿ ਟੁੱਟੀ ਹੋਈ ਸੜਕ ਦੇ ਉੱਪਰ ਟੋਲ ਲੱਗਣਾ? ਕੋਈ ਇਹ ਪੋਲੀਟੀਕਲ ਬੰਦੇ ਨੇ ਅੱਜ ਤੱਕ ਕਿਸੇ ਨੇ ਗੱਲ ਚੱਕੀ? ਕਿਸੇ ਕਾਂਗਰਸ ਨੇ ਚੱਕੀ, ਕਿਸੇ ਝਾੜੂ ਵਾਲਿਆਂ ਨੇ ਚੱਕੀ, ਕਿਸੇ ਬੀਜੇਪੀ ਵਾਲਿਆਂ ਨੇ ਚੱਕੀ, ਕਿਸੇ ਬਾਦਲ ਦਲਾਂ ਨੇ ਚੱਕੀ ਇਹ ਗੱਲ? ਚੱਕੀ ਕਿਹਨੇ ਗੱਲ? ਸਾਡੀਆਂ ਆ ਜਥੇਬੰਦੀਆਂ ਨੇ, ਸਾਡੀਆਂ ਨੇ ਖੜੀਆਂ ਨੇ। ਮੈਂ ਪ੍ਰਧਾਨ ਜੀ ਦਾ, ਸਾਰੇ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜਦੋਂ ਵੀ ਕਿਤੇ ਸਾਡੀ ਲੋੜ ਪਊਗੀ, ਛੱਬੀ ਤਰੀਕ ਦਾ ਮੇਰਾ ਇੱਕ ਪ੍ਰੋਗਰਾਮ ਪਹਿਲਾਂ, ਜੇ ਮੇਰਾ ਉਹਨੂੰ ਕੈਂਸਲ ਹੋਇਆ ਤਾਂ ਮੈਂ ਛੱਬੀ ਤਰੀਕ ਨੂੰ ਇੱਥੇ ਪਹੁੰਚੂੰਗਾ ਹਰ ਹਾਲਤ ਦੇ ਵਿੱਚ। ਪਰ ਜੇ ਕਿਤੇ ਲੋੜ ਪਈ, ਅਸੀਂ ਉਧਰੋਂ ਟਰਾਲੀਆਂ ਭਰ ਕੇ ਆਪਣੇ ਮਾਨਸਾ ਏਰੀਆ ਦੇ ਵਿੱਚੋਂ ਲੈ ਕੇ ਆਵਾਂਗੇ। ਅਸੀਂ ਇਹਨਾਂ ਨਾਲ ਖੜੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਧੱਕਾ ਕਰੂਗਾ, ਸਾਨੂੰ ਚਾਹੇ ਇਹਨਾਂ ਦੇ ਨਾਲ ਮਰਨਾ ਮਨਜ਼ੂਰ, ਅਸੀਂ ਇੱਥੇ ਨਾਲ ਆ। ਇਹਨਾਂ ਨੇ ਬਹੁਤ ਤਕੜਾ ਮੁੱਦਾ ਚੱਕਿਆ। ਜਦੋਂ ਸਾਨੂੰ ਆਵਾਜ਼ ਮਾਰਨਗੇ, ਅਸੀਂ ਪ੍ਰਧਾਨ ਜੀ ਸੀ ਪੰਜਾਬ ਕਿਸਾਨ ਯੂਨੀਅਨ ਦੇ ਨਾਲ। ਆ ਜਾਓ, ਆ ਖੜਾ ਕਰ ਦਿਓ ਹੱਥ, ਹੱਥ ਖੜਾ ਕਰਕੇ ਲੰਘ ਜਾ ਕਰੋ, ਮਾੜਾ ਬਹਿ ਜਾਓ ਘੰਟਾ ਇੱਥੇ ਆ ਕੇ। ਅਸੀਂ ਹੁਣ ਮੈਂ ਕਹਿਣਾ ਵੀ ਇਹ ਟੋਲ ਨੂੰ, ਜਥੇਬੰਦੀ ਨੂੰ ਕਹਿਣਾ, ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਵੀ ਜਲਦੀ ਤੋਂ ਜਲਦੀ ਇਹ ਟੋਲ ਨੂੰ ਪਟਾਓ, ਪਟਾ ਕੇ ਸਾਈਡ ਤੇ ਕਰੋ। ਇਹ ਗੁੰਡਾ ਪਰਚੀ ਜਿਹੜੀ ਸਾਰੇ ਲੀਡਰਾਂ ਦੀ ਜੇਬ ਦੇ ਵਿੱਚ ਜਾ ਰਹੀ ਹੈ। ਅਸੀਂ ਸਾਰੀ ਜਥੇਬੰਦੀ ਦੇ ਨਾਲ ਆ। ਸਾਰੀ ਜਥੇਬੰਦੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।